Rupinder Handa ਦੀ ਸਟੇਜ ਦੇ ਉੱਤੇ Mic ਸੁੱਟਣ ਵਾਲੀ ਵੀਡੀਓ ਦਾ ਸੱਚ ਹੁਣ ਸਾਹਮਣੇ ਆ ਗਿਆ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇੱਕ ਸ਼ੋਅ ਦੌਰਾਨ ਸਟੇਜ ਦੇ ਉੱਤੇ Mic ਸੁੱਟ ਕੇ ਭੱਜਦੀ ਹੋਈ ਨਜ਼ਰ ਆਈ ਸੀ। ਉਸ ਦੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਰੋਂਦੀ ਹੋਈ ਵੀ ਨਜ਼ਰ ਆਈ ਸੀ, ਭਾਵੁਕ ਨਜ਼ਰ ਆਈ ਸੀ ਸਟੇਜ ਦੇ ਉੱਤੇ। ਹੁਣ ਇਸ ਵੀਡੀਓ ਦਾ ਸੱਚ ਸਾਹਮਣੇ ਆ ਗਿਆ ਹੈ। ਦਰਅਸਲ ਰੁਪਿੰਦਰ ਹਾਂਡਾ ਦੇ ਵੱਲੋਂ ਖੁਦ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਰੁਪਿੰਦਰ ਹਾਂਡਾ ਦੀ ਟੀਮ ਦੇ ਵੱਲੋਂ ਇੱਕ ਪੋਸਟ ਸਾਂਝੀ ਕਰਕੇ ਸਾਰੀ ਗੱਲ ਦੱਸੀ ਗਈ ਹੈ ਕਿ ਆਖਿਰਕਾਰ ਉਸ ਦਿਨ ਕੈਨੇਡਾ ਦੇ ਵਿੱਚ ਹੋਇਆ ਕੀ ਸੀ, ਸ਼ੋਅ ਦੌਰਾਨ ਅਜਿਹਾ ਕੀ ਹੋ ਗਿਆ ਸੀ ਕਿ ਰੁਪਿੰਦਰ ਹਾਂਡਾ ਨੇ ਸਟੇਜ ਦੇ ਉੱਤੇ Mic ਸੁੱਟਿਆ ਤੇ ਉੱਥੋਂ ਚਲੀ ਗਈ। ਪਰ ਉਸ ਤੋਂ ਬਾਅਦ ਵੀ ਰੁਪਿੰਦਰ ਹਾਂਡਾ ਨੇ ਹੌਸਲਾ ਨਾ ਛੱਡਿਆ ਤੇ ਡੇਢ ਘੰਟੇ ਉਸਨੇ ਸ਼ੋਅ ਵੀ ਕੀਤਾ ਸੀ। ਤਾਂ ਦੱਸ ਦਈਏ ਕਿ ਰੁਪਿੰਦਰ ਹਾਂਡਾ ਦੀ ਟੀਮ ਨੇ ਜੋ ਪੋਸਟ ਸਾਂਝੀ ਕੀਤੀ ਹੈ, ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਸਾਫ਼ ਹੈ ਕਿ ਇਸ ਘਟਨਾ ਦੇ ਵਿੱਚ ਕਲਾਕਾਰ ਯਾਨੀ ਕਿ ਰੁਪਿੰਦਰ ਹਾਂਡਾ ਦੀ ਕੋਈ ਗਲਤੀ ਨਹੀਂ ਸੀ, ਇਸ ਦੀ ਪੂਰੀ ਜ਼ਿੰਮੇਵਾਰੀ ਮੈਨੇਜਮੈਂਟ ਤੇ ਜਾਂਦੀ ਹੈ। ਕਲਾਕਾਰ ਯਾਨੀ ਕਿ ਰੁਪਿੰਦਰ ਹਾਂਡਾ ਦੁਪਹਿਰ ਡੇਢ ਵਜੇ ਤੱਕ ਐਡਮਿੰਟਨ ਪਹੁੰਚ ਚੁੱਕੀ ਸੀ, ਪਰ ਪ੍ਰਮੋਟਰ ਵੱਲੋਂ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਇੱਕ ਮਹਿਲਾ ਪ੍ਰਮੋਟਰ ਨੇ ਰੁਪਿੰਦਰ ਹਾਂਡਾ ਨੂੰ ਸ਼ੋਅ ਵੈਨਿਊ ਤੇ ਆਉਣ ਦੇ ਲਈ ਮਜਬੂਰ ਕੀਤਾ ਤਾਂ ਜੋ ਉਹ ਉਸ ਦਾ ਸਵਾਗਤ ਕਰ ਸਕੇ। ਜਦੋਂ ਰੁਪਿੰਦਰ ਹਾਂਡਾ ਵੈਨਿਊ ਤੇ ਪਹੁੰਚੀ ਤਾਂ ਉਸ ਨੂੰ ਗੱਡੀ ਦੀ ਪਾਰਕਿੰਗ ਦੇ ਵਿੱਚ ਹੀ ਦੋ ਹੋਰ ਮਹਿਲਾਵਾਂ ਦੇ ਨਾਲ ਇੱਕ ਫੁੱਲਾਂ ਦਾ ਗੁਲਦਸਤਾ ਦੇ ਕੇ ਕਿਹਾ ਗਿਆ ਕਿ ਹੁਣ ਤੁਸੀਂ ਜਾ ਸਕਦੇ ਹੋ। ਕਲਾਕਾਰ ਯਾਨੀ ਕਿ ਰੁਪਿੰਦਰ ਹਾਂਡਾ ਨੂੰ ਹੋਟਲ ਦੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਸੀ। ਫਿਰ ਦੋ ਵੱਜ ਕੇ ਅਠੱਤੀ ਮਿੰਟ ਦੇ ਕਰੀਬ ਐਡਮਿੰਟਨ ਸਮੇਂ ਅਨੁਸਾਰ ਉਸ ਨੂੰ ਸਹੀ ਹੋਟਲ ਦੀ ਲੋਕੇਸ਼ਨ ਦਿੱਤੀ ਗਈ। ਜਦੋਂ ਕਲਾਕਾਰ ਹੋਟਲ ਪਹੁੰਚੀ ਤਾਂ ਉੱਥੇ ਕੋਈ ਵੀ ਉਸ ਨੂੰ ਰਿਸੀਵ ਕਰਨ ਦੇ ਲਈ ਮੌਜੂਦ ਨਹੀਂ ਸੀ। ਕੁਝ ਲੋਕਾਂ ਦੀ ਮਦਦ ਦੇ ਨਾਲ, ਜੋ ਕਿ ਪ੍ਰਮੋਟਰ ਦੇ ਦੋਸਤ ਨਹੀਂ ਸਗੋਂ ਸਪਾਂਸਰ ਸਨ, ਉਹ ਹੋਟਲ ਤੱਕ ਪਹੁੰਚੀ। ਸਾਰੀ ਅਵਿਵਸਥਾ ਦੇ ਬਾਵਜੂਦ ਰੁਪਿੰਦਰ ਹਾਂਡਾ ਨੇ ਹੌਸਲਾ ਨਾ ਛੱਡਿਆ ਅਤੇ ਡੇਢ ਘੰਟੇ ਦਾ ਸ਼ੋਅ ਕੀਤਾ। ਪਰ ਸ਼ੋਅ ਤੋਂ ਬਾਅਦ ਪ੍ਰਮੋਟਰ ਨੇ ਉਸ ਨੂੰ ਜ਼ਬਰਦਸਤੀ ਰੋਕਿਆ, ਮੰਚ ਤੇ ਬਿਠਾਇਆ ਅਤੇ ਉਸ ਨੂੰ ਦਰਸ਼ਕਾਂ ਨੂੰ ਬੋਲਣ ਦੇ ਲਈ ਮਜਬੂਰ ਕੀਤਾ, ਜੋ ਕਿ ਬਿਲਕੁਲ ਗਲਤ ਸੀ। ਕਲਾਕਾਰ ਡਰ ਅਤੇ ਦਬਾਅ ਦੇ ਵਿੱਚ ਆ ਕੇ ਮੰਚ ਛੱਡ ਕੇ ਚਲੀ ਗਈ ਸੀ। ਇੱਥੋਂ ਤੱਕ ਕਿ ਪ੍ਰਮੋਟਰ ਅਤੇ ਉਸਦੇ ਪਤੀ ਨੇ ਉਸ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਉਸ ਦਾ ਫੋਨ ਵੀ ਖੋਹ ਲਿਆ ਜਦੋਂ ਉਸਨੇ ਆਪਣੇ ਅਸਲੀ ਪ੍ਰਮੋਟਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਖੁਸ਼ਕਿਸਮਤੀ ਦੇ ਨਾਲ ਦਰਸ਼ਕਾਂ ਨੇ ਰੁਪਿੰਦਰ ਹਾਂਡਾ ਦਾ ਪੱਖ ਲਿਆ ਅਤੇ ਉਸ ਦੀ ਮਦਦ ਕੀਤੀ। ਇਸ ਘਟਨਾ ਦੀਆਂ ਵੀਡੀਓਜ਼ ਆਨਲਾਈਨ ਵੀ ਵਾਇਰਲ ਹੋ ਰਹੀਆਂ ਨੇ ਅਤੇ ਅੰਤ ਦੇ ਵਿੱਚ ਉਹ ਲਿਖਦੇ ਨੇ, ਟੀਮ ਰੁਪਿੰਦਰ ਹਾਂਡਾ ਐਡਮਿੰਟਨ ਦੀ ਜਨਤਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਅਤੇ ਪ੍ਰੋਗਰਾਮ ਦੇ ਵਿੱਚ ਹੋਈ ਅਣਪੇਸ਼ੇਵਰਤਾ ਅਤੇ ਖਰਾਬ ਮੈਨੇਜਮੈਂਟ ਦੀ ਨਿੰਦਾ ਕਰਦੀ ਹੈ। ਤਾਂ ਇਹ ਪੋਸਟ ਰੁਪਿੰਦਰ ਹਾਂਡਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਲਿਖੀ ਗਈ ਹੈ ਰੁਪਿੰਦਰ ਹਾਂਡਾ ਦੀ ਟੀਮ ਦੇ ਵੱਲੋਂ। ਰੁਪਿੰਦਰ ਹਾਂਡਾ ਦੀ ਟੀਮ ਨੇ ਇਹ ਸਾਰੀ ਗੱਲ ਜਿਹੜੀ ਹੈ ਉਹ ਦੱਸੀ ਹੈ, ਜਿਸ ਨੂੰ ਰੁਪਿੰਦਰ ਹਾਂਡਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸ਼ੇਅਰ ਕੀਤਾ ਹੈ ਤੇ ਦੱਸਿਆ ਹੈ ਕਿ ਉਸ ਦਿਨ ਆਖਿਰਕਾਰ ਹੋਇਆ ਕੀ ਸੀ ਜੋ ਉਸ ਨੂੰ Mic ਸਟੇਜ ਦੇ ਉੱਤੋਂ ਹੀ ਸੁੱਟਣਾ ਪਿਆ।